ਪੁਲਿਸੀਲਾ ਗੁਰਦਾਸਪੁਰ ਦੇ ਵਿੱਚ ਚੋਰ ਪੁਲਿਸ ਨੂੰ ਲਗਾਤਾਰ ਚੁਣੌਤੀ ਦੇ ਰਹੇ ਹਨ ਪਰ ਚੁਤੀ ਦੇ ਮੁਕਾਬਲੇ ਵਿੱਚ ਚੋਰ ਪੁਲਿਸ ਤੋਂ ਕਿਤੇ ਅੱਗੇ ਹੀ ਨਿਕਲ ਗਏ ਹਨ ਬੀਤੇ ਦਿਨੀ ਕਾਨੂੰਗੋਲ ਦੇ ਸਟਿਆਰੀ ਪੁਲਤੇ ਇੱਕ ਪੈਟਰੋਲ ਬੰਮ ਲੁੱਟਣ ਤੋਂ ਬਾਅਦ ਇੱਕ ਚੱਕੀ ਦੇ ਕਰੰਨ ਦੁਕਾਨ ਦੀ ਕੰਨ ਪਾੜ ਕੇ ਚੋਰਾ ਨੇ ਚੋਰੀ ਦੀ ਵਾਰਦਾਤ ਨੂੰ ਜਾਂੰਦ ਦਿੱਤਾ ਸੀ ਅਤੇ ਬੀਤੇ ਦਿਨ ਹੀ ਜੀਵਨ ਵਾਲਪਿੰਡ ਵਿਖੇ ਇੱਕ ਸਰਕਾਰੀ ਬੈਂਕ ਦੇ ਨਾਲ ਸਥਿਤ ਮੋਬਾਈਲਾਂ ਦੀ ਦੁਕਾਨ ਦੀ ਪਿਛਲੀ ਕੰਨ ਪਾੜ ਦਿੱਤੀ ਗਈ ਉੱਥੇ ਹੀ ਨਕਾਬਪੋਸ਼ ਚੋਰਾ ਨੇ ਦੁਕਾਨਦਾਰ ਦਾ ਲੱਖਾਂ ਨੁਕਸਾਨ ਕੀਤਾ ਸੀਸੀਟੀਵੀ ਫੁਟੇਜ ਦੇ ਵੀ ਸਾਫ ਨਜ਼ਰ ਆਇਆ ਹੈ ਕਿ ਸਵੇਰੇ 3 ਵਜੇ ਦੁਕਾਨ ਦੇ ਵਿੱਚ ਵੱਡੇ ਚੋਰ ਦੇ ਵੱਲੋਂ ਲਗਭਗ ਅੱਧਾ ਘੰਟਾ ਦੁਕਾਨ ਵਿੱਚ ਘੁੰਮ ਘੁੰਮ ਕੇ ਤ ਨਵੇਂ ਮੋਬਾਈਲ ਫੋਨ ਅਤੇ ਕੁਝ ਰਿਪੇਅਰ ਲਈ ਆਏ ਫੋਨ ਅਤੇ ਮਹਿੰਗੀ ਮੋਬਾਈਲ ਐਸੈਸਰੀ ਵੀ ਚੋਰੀ ਕਰ ਦਿੱਤੀ ਗਈ। ਉਥੇ ਹੀ ਦੁਕਾਨਦਾਰ ਸੁਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਅਜੇ ਤੱਕ ਉਸ ਦੇ ਕੋਲੋਂ ਸੀਸੀਟੀਵੀ ਫੁਟੇਜ ਵੀ ਪੁਲਿਸ ਵੱਲੋਂ ਨਹੀਂ ਮੰਗੀ ਗਈ ਹੈ। ਨਾਂ ਸੁਰਿੰਦਰ ਆ ਮੇਰੀ ਦੁਕਾਨ ਆ ਮੋਬਾਈਲਾਂ ਦੀ ਬਬਰੀ ਜੀਨਵਾਲ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਆ। ਸ਼ੁਹਰਾ 3:00 ਵਜੇ ਮੇਰੀ ਦੁਕਾਨ ਦੀ ਚੋਰੀ ਹੋਈ ਆ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਖਲਾਰਾ ਪਿਆਦਾ ਬਿਲਕੁਲ ਸਾਮਾਨ ਨੇ ਵਿਖਰੇ ਬੁਕਰੇ ਦਾ ਹੀ। ਜਦੋਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ ਪਹਿਲੀ ਵਾਲੀ ਸਾਈਡ ਤੇ ਉਧਰ ਪੁਰਾਣੇ ਕੰਦ ਪਾੜੀ ਦੀ ਆ ਉਹਦੇ ਅੰਦਰ ਚ ਇੱਕ ਬੰਦਾ ਐਂਟਰ ਹੋਇਆਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸੱਲੀ ਨਾਲ ਉਹਨੇ ਆਰਾਮ ਨਾਲ ਚੋਰੀ ਕੀਤੀ ਕੋਈ ਡਰ ਨਹੀਂ ਆਉਣਾ ਤੇ ਜੋ ਵੀ ਇਹਦੇ ਸਸ ਮੇਰਾ ਸਮਾਨ ਸੀ ਜਿਹਦੀ ਕੀਮਤ ਲਗਭਗ 1.5 ਲੱਖ ਦੇ ਲਗਛਕ ਹੋਣੀ ਆ ਜਿਹਦੇ ਵਿੱਚ ਕੋ ਨਵੇਂ ਮੋਬਾਈਲ ਹੀ ਕੋ ਸੈਂਕੜਾਂ ਨੂੰ ਫੋਨ ਹੀ ਰਿਪੇਅਰ ਵਾਲੇ ਹੀ ਐਸੈਸਰੀ ਹੀ ਸਪੀਕਰ ਹੈੱਡਫੋਨ ਜੋ ਵੀ ਸੀ ਉਹ ਸਾਰਾ ਸਮਾਨ ਲੈ ਗਿਆ ਵਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੈਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਚੀਜ਼ ਦੀ ਕਿ ਮੇਰੀ ਚੋਰੀ ਹੋਈ ਹੈ ਇੱਕ ਮੇਰਾ ਆਪਣਾ ਫੋਨ ਹੀ ਜਿੱਤੇ ਮੈਂ ਰੀਚੇ ਜੀ ਵਗੈਰਾ ਕਰਦਿਆਂ ਉਹ ਵੀ ਉਹ ਨਾਲ ਲੈ ਗਿਆ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਉਹ ਵੀ ਡਰੈਸਿੰਗ ਦੇ ਸਾਹ ਲੱਗਾ ਹੋਏਗਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੈਂ ਕਿ ਜਲਦੀ ਤੋਂ ਜਲਦੀ ਇਹ ਚੋਰੀਆਂ ਦੀ ਪਾਲ ਕੀਤੀ ਜਾਏ ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਹਨ ਬਰਦਾਸਪੁਰ ਦੇ ਵਿੱਚ ਉਹੀ ਇਹੀ ਸੇਮ ਕੇਸ ਹੈ ਜਿਹਦੇ ਵਿੱਚ ਮਤਲਬ ਕਿ ਕੰਨ ਪਾੜੀ ਗਈ ਹੈ ਤੇ ਉਹੀ ਸੇਮ ਕੇਸ ਆ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇਵਲ ਤੇ ਚੋਰੀ ਕਰਦੇ ਪਏ ਆ ਤੇ ਪ੍ਰਸ਼ਾਸਨ ਨੂੰ ਮੰਗ ਵਗੀ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ ਤਾਂ ਜੋ ਅੱਗੇ ਦੁਕਾਨਾਂ ਦੇ ਜਰਾ ਬਚਾਅ ਹੋ ਜੇ ਨਾ ਚੋਰੀ ਹੋਏ ਬਹੁਤ ਨੁਕਸਾਨ ਹੁੰਦਾ ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਲ ਹੋ ਜਾਂਦੀ ਆ ਧੰਨਵਾਦ ਜੀ ਏਵਨ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਰਿਪੋਰਟ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚੋਰ ਪੁਲਿਸ ਨੂੰ ਲਗਾਤਾਰ ਚੁਣੌਤੀ ਦੇ ਰਹੇ ਹਨ ਪਰ ਚੂਤੀ ਦੇ ਮੁਕਾਬਲੇ ਵਿੱਚ ਚੌਧਪੁਰੀ ਤੋਂ ਕਿਤੇ ਅੱਗੇ ਹੀ ਨਿਕਲ ਗਏ ਹਨ ਬੀਤੇ ਦਿਨ ਹੀ ਕਾਨੂੰਗੋਲ ਦੇ ਸਟਿਆਰੀ ਪੁਲ ਤੇ ਇੱਕ ਪੈਟਰੋਲ ਮਾਮ ਲੁੱਟਣ ਤੋਂ ਬਾਅਦ ਇੱਕ ਚੱਕੀ ਅਤੇ ਕਰੇਨ ਦੁਕਾਨ ਦੀ ਕੰਨ ਪੜ ਕੇ ਚੋਰਾ ਦੀ ਚੋਰੀ ਵਾਰਦਾਤ ਨੂੰ ਜਾਂਚ ਦਿੱਤਾ ਵੀ ਅਤੇ ਬੀਤੇ ਦਿਨ ਹੀ ਜੀਵਨ ਵਾਲਪਿੰਡ ਵਿਖੇ ਇੱਕ ਸਰਕਾਰੀ ਬੈਂਕ ਦੇ ਨਾਲ ਸਥਿਤ ਮੋਬਾਈਲਾਂ ਦੀ ਦੁਕਾਨ ਦੀ ਪਿਛਲੇ ਕੰਧ ਪਾਰ ਦਿੱਤੀ ਗਈ। ਉੱਥੇ ਹੀ ਨਕਾਬਪੋਸ਼ ਚੋਰਾਂ ਨੇ ਦੁਕਾਨਦਾਰ ਦਾ ਲੱਖਾਂ ਨੁਕਸਾਨ ਕੀਤਾ। ਸੀਸੀਟੀਵੀ ਫੁਟੇਜ ਵੀ ਸਾਫ਼ ਨਜ਼ਰ ਆਇਆ ਹੈ ਕਿ ਸਵੇਰੇ 3 ਵਜੇ ਦੁਕਾਨ ਦੇ ਵਿੱਚ ਵੱਡੇ ਚੋਰ ਦੇ ਵੱਲੋਂ ਲਗਭਗ ਅੱਧਾ ਘੰਟਾ ਦੁਕਾਨ ਵਿੱਚ ਘੁੰਮ-ਘੁੰਮ ਕੇ ਤਸੱਲੀ ਨਾਲ ਚੋਰੀ ਕੀਤੀ ਗਈ ਅਤੇ ਦੁਕਾਨ ਦੇ ਵਿੱਚ ਪਏ ਦੋ ਨਵੇਂ ਮੋਬਾਈਲ ਫੋਨ ਅਤੇ ਕੁਝ ਰਿਪੇਅਰ ਲਈ ਆਏ ਫੋਨ ਅਤੇ ਮਹਿੰਗੀ ਮੋਬਾਈਲ ਐਸੈਸਰੀ ਵੀ ਚੋਰੀ ਕਰ ਦਿੱਤੀ ਗਈ। ਉੱਥੇ ਹੀ ਦੁਕਾਨਦਾਰ ਸੁਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਅਜੇ ਤੱਕ ਉਸਦੇ ਕੋਲੋਂ ਸੀਸੀਟੀਵੀ ਫੁਟੇਜ ਵੀ ਸਰਿੰਦਰਾ ਮੇਰੀ ਦੁਕਾਨ ਮੋਬਾਈਲਾਂ ਦੀ ਬਗਰੀ ਜੀਨਵਾਲ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨਵਾ ਸੋਰਾ 3:00 ਵਜੇ ਮੇਰੀ ਦੁਕਾਨ 'ਚ ਚੋਰੀ ਹੋਈ ਆ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਖੁਆਰਾ ਪਿਆਦਾ ਬਿਲਕੁਲ ਸਮਾਨ ਨੇ ਵਿਖਰੇ ਬੁਖਰੇ ਦਾ ਹੀ ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ ਪਹਿਲੀ ਵਾਲੀ ਸਾਈਡ ਤੇ ਉਧਰ ਕੋਰਾ ਨੇ ਕੰਦ ਪਾੜੀ ਦੀ ਆ ਉਹਦੇ ਅੰਦਰੋਂ ਇੱਕ ਬੰਦਾ ਐਂਟਰ ਹੋਇਆਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ ਪੂਰੀ ਅੱਧੇ ਘੰਟੇ ਦੀ रिकॉर्डिंग ਆ ਪੂਰੀ ਤਸਲੀਮ ਨਾਲ ਨੇ ਆਰਾਮ ਨਾਲ ਚੋਰੀ ਕੀਤੀ ਕੋਈ ਧਰਨੀ ਨੂੰ ਤੇ ਜੋ ਵੀ ਇਹਦੇ ਸੱਚ ਮੇਰਾ ਸਮਾਨ ਹੀ ਜਿਹਦੀ ਕੀਮਤ ਲਗਭਗ 1.5 ਲੱਖ ਦੇ ਲਗਛਕੀ ਹੋਣੀ ਆ ਜਿਹਦੇ ਵਿੱਚ ਕੋ ਨਵੇਂ ਮੋਬਾਈਲ ਹੀ ਕੋ ਸੈਂਕੜਾ ਨੰ ਫੋਨ ਹੀ ਰਿਪੇਅਰ ਵਾਲੇ ਹੀ ਐਕਸੈਸਰੀ ਹੀ ਸਪੀਕਰ ਹੈੱਡਫੋਨ ਜੋ ਵੀ ਸੀ ਉਹ ਸਾਰਾ ਸਮਾਨ ਲੈ ਗਿਆ ਵਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੈਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਚੀਜ਼ ਦੀ ਕਿ ਮੇਰੀ ਚੋਰੀ ਹੋਈ ਹੈ ਇੱਕ ਮੇਰਾ ਆਪਣਾ ਫੋਨ ਹੀ ਜਿੱਤ ਮੈਂ ਰੀਚੇ ਵਗੈਰਾ ਕਰਦਿਆਂ ਉਹ ਵੀ ਉਹ ਨਾਲ ਲੈ ਗਿਆ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾ ਕੋਵਿਡ ਰੈਸਿੰਗ ਦਾ ਸ਼ਾਇਦ ਲੱਗਾ ਹੋਵੇਗਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੈਂ ਕਿ ਜਲਦੀ ਤੇ ਜਲਦੀ ਇਹ ਚੋਰੀਆਂ ਦੀ ਪਾਲ ਕੀਤੀ ਜਾਏ ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਹਨ ਬਰਦਾਸਪੁਰ ਦੇ ਵਿੱਚ ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਿਲਕੀ ਕੰਨ ਪਾੜੀ ਗਈ ਆ ਤੇ ਉਹੀ ਸੇਮ ਕੇਸ ਹੀ ਆ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਧਰ ਤੋਂ ਚੋਰੀ ਕਰਦੇ ਪਏ ਆ ਤੇ ਪ੍ਰਸ਼ਾਸਨ ਨੂੰ ਮੰਗਵਾਗੇ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ ਨਾ ਚੋਰੀ ਹੋਏ ਬਹੁਤ ਨੁਕਸਾਨ ਹੁੰਦਾ ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਲ ਹੋ ਜਾਂਦੀ ਆ ਧੰਨਵਾਦ ਜੀ ਇਹ ਵਨ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੀ ਖੁਸ਼ੀਪੁਰ ਦੀ ਰਿਪੋਰਟ